ਹਾਂ, ਬਿਲਕੁਲ ਤੁਹਾਡੀ ਗੱਲ ਸਹਿਮਤ ਹੈ ਸੁਖਵਿੰਦਰ ਜੀ। ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾਈਏ ਨਾ, ਜਿੱਥੇ ਮਾਂ ਬਣਨ ਤੋਂ ਪਹਿਲਾਂ ਪੂਰੀਆਂ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ, ਵੀਡੀਓਜ਼ ਸ਼ੇਅਰ ਕੀਤੀਆਂ ਜਾਂਦੀਆਂ ਨੇ, ਕਿਵੇਂ ਬੱਚਾ ਤੁਸੀਂ ਜਦੋਂ ਜੇ ਮਾਂ ਦੇ ਢਿੱਡ 'ਚ ਹੈ ਕੀ ਕੁਝ ਤੁਸੀਂ ਪ੍ਰੀਕਾਸ਼ਨਸ ਲੈਣੀ ਹੈ, ਕਿਵੇਂ ਪਾਲਣਾ, ਜੰਮਣ ਤੋਂ ਬਾਅਦ ਕਿਵੇਂ, ਯਾਨੀ 6 ਮਹੀਨੇ 'ਚ ਕੀ ਕਰਨਾ, ਅੱਗੋਂ ਸਾਲ ਦਾ ਕੀ ਕਰਨਾ, 2 ਸਾਲ ਤੇ 5 ਸਾਲ ਤੇ, ਇਹ ਪੂਰੀ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ ਕਿ ਇਸ ਤਰੀਕੇ ਤੁਸੀਂ ਬੱਚੇ ਨੂੰ ਪਾਲਣਾ, ਇਦਾਂ ਜਦੋਂ ਬਿਹੇਵੀਅਰ ਕਰ ਰਿਹਾ ਹੋਵੇ ਇਸ ਤਰ੍ਹਾਂ ਠੀਕ ਕਰਨਾ। ਉਹਦੇ ਬਕਾਇਦਾ ਤੁਸੀਂ ਰੈਗੂਲਰ ਚੈੱਕਅਪਸ ਜਿਸ ਵਿੱਚ ਤੁਸੀਂ ਪਰਫਾਰਮੇ ਤੱਕ ਭਰੇ ਹੋਣੇ। ਸਾਡੇ ਤਾਂ ਅਸੀਂ ਯਾਨੀ ਹਰ ਇੱਕ ਚੀਜ਼ ਹੀ ਰੱਬ ਆਸਰੇ ਹੀ ਕਰਦੇ ਹਾਂ ਕਿ ਮੈਨੂੰ ਲੱਗਦਾ ਜੇ ਟੋਟਲ ਮੇਰੇ ਕੋਲ ਤਾਂ 35 ਸਾਲ ਦੇ ਕੈਰੀਅਰ 'ਚ ਸਿਰਫ ਦੋ ਦੱਸ ਰਹੀਆਂ ਸਾਡੇ ਕੋਲ, ਮੇਰੇ ਕੋਲ ਐਜ਼ ਪ੍ਰੋਫੈਸਰ ਰਜਿੰਦਰਾ 'ਚ ਦੋ ਸਿਰਫ ਆਏ ਮੇਰੇ ਪੂਰੇ ਕਰੀਅਰ 'ਚ ਜਿਹੜੇ ਇਸ ਪੱਖੋਂ ਚਿੰਤਿਤ ਸਨ ਕਿ ਬੱਚੇ ਦੀ ਪਾਲਣ ਪੋਸ਼ਣ ਲਈ ਸਾਨੂੰ ਦੱਸੋਗੇ ਕਿਹੜੀਆਂ-ਕਿਹੜੀਆਂ ਕੀ ਚੀਜ਼ਾਂ ਸਾਨੂੰ ਧਿਆਨ ਰੱਖਣ ਦੀ ਲੋੜ ਹੈ, ਕੀ ਪ੍ਰੀਕਾਸ਼ਨਸ ਕਰੀਏ ਕਿਵੇਂ, ਵਰਨਾ ਇਸ ਚੀਜ਼ ਤੇ ਅਸੀਂ ਸੁੱਟ ਦਿੰਨੇ ਆ ਉਹਨਾਂ ਤੇ ਵੀ ਇਹ ਆਪੇ ਹੀ ਸਿੱਖੋ। ਬਿਲਕੁਲ ਉਸੇ ਹੀ ਤਰੀਕੇ ਜਦੋਂ ਅਸੀਂ ਕਹਿੰਦੇ ਜੀ ਵਿਆਹ ਤਾਂ ਅਸੀਂ ਇਹਨਾਂ ਨੂੰ ਕੋਈ ਕਿਸੇ ਤਰੀਕੇ ਦਾ ਆਪਸ 'ਚ ਨਿਭਾਉਣਾ ਕਿਵੇਂ ਹੈ, ਇਕੱਲੀ ਸਰੀਰਕ ਸੰਬੰਧ ਨਹੀਂ ਹੁੰਦੇ, ਮਾਨਸਿਕ ਰਿਸ਼ਤੇ ਹੈ, ਅਸੀਂ ਇਸ ਬਾਬਤ ਬਿਲਕੁਲ ਆਹ ਲਓ ਸੁੱਟ ਦੋ, ਤੁਸੀਂ ਖੂਹ 'ਚ ਸੁੱਟਿਆ ਆਪੇ ਕਰ ਲਓ। ਐਗਜ਼ੈਕਟਲੀ ਉਸੇ ਤਰ੍ਹਾਂ ਅਸੀਂ ਬੱਚੇ ਪਾਲ ਰਹੇ ਹਾਂ ਵੀ ਡਿੱਗਦਾ ਢਹਿੰਦਾ ਜੋ ਮਰਜ਼ੀ ਕਰੀ ਜਾਂਦਾ, ਚੀਕਾਂ ਮਾਰਦਾ, ਕੋਈ ਨਾ ਜੀ ਜਿੱਦੀ ਹੁੰਦੇ ਆ। ਅਸੀਂ ਕਦੇ ਵੀ ਕਿਸੇ ਤੋਂ ਕੁਝ ਸਿੱਖਣ ਦੀ ਜਾਂ ਡਾਕਟਰ ਕੋਲ ਜਾ ਕੇ ਜਾਂ ਕਿਸੇ ਥਾਂ ਤੇ ਭਾਈ ਅਸੀਂ ਕਿੰਜ ਪਾਲਣੇ ਨੇ, ਉਹ ਬਿਲਕੁਲ ਨਹੀਂ ਸਿੱਖਦੇ, ਸਿਰਫ ਛੱਡ ਦਿੰਨੇ ਆ ਬਈ ਆਹ ਲਓ ਜੀ ਅਵਾਰਾ ਵਾੜਾ 'ਚ ਸੁੱਟਿਆ, ਜੋ ਮਰਜ਼ੀ ਹੋ ਜੇ ਪਲ ਜਾਣਗੇ। ਇਹ ਢੰਗ ਤਰੀਕੇ ਨਹੀਂ ਹੁੰਦੇ। ਜੇ ਅਸੀਂ ਆਪਣੇ ਆਪ ਨੂੰ ਜਾਂ ਤਾਂ ਵੀ ਐਕਸਟਰੀਮ ਮਾਰ ਕੁਟਾਈ ਕਰਨੀ ਹੈ ਵੀ ਮਾਰ ਕੁੱਟ ਕੇ ਅਸੀਂ ਉਹਨੂੰ ਜਮਾਂ ਹੀ ਮਾਰ ਦੇਣਾ ਬੱਚੇ ਨੂੰ ਵੀ, ਜਾਂ ਫਿਰ ਅਸੀਂ ਦੂਜਾ ਪਾਸਾ ਦਿਖਾਉਂਦੇ ਹਾਂ, ਤੂੰ ਜਾ, ਮਾਵਾਂ ਤੱਕ ਬੋਲਦੀਆਂ ਨੇ, ਜੇ ਕਿਸੇ ਨੇ ਤੇਰੇ ਵੱਲ ਉਂਗਲ ਵੀ ਚੱਕੀ ਦਸੀ ਉਂਗਲ ਭੰਨ ਕੇ ਆਵਾਂਗੇ, ਤੂੰ ਭੰਨ ਕੇ ਆ ਤੋੜ ਕੇ ਅਸੀਂ ਆਪੇ ਦੇਖ ਲਾਂਗੇ। ਇਹ ਜੇ ਐਕਸਟਰੀਮ, ਜਾਂ ਤਾਂ ਉਸੇ ਨੂੰ ਬੱਚੇ ਨੂੰ ਹੀ ਮਾਰ ਕੁੱਟ ਕੇ ਉਹਨੂੰ ਚੁੱਪ ਕਰਾ ਦਿਓ, ਜਾਂ ਫਿਰ ਤੂੰ ਜਾ ਵਾਇਲੈਂਸ ਕਰ ਤੇ ਅਸੀਂ ਤੇਰੇ ਪਿੱਛੇ ਖੜੇ ਆ। ਹੁਣ ਇਹ ਟ੍ਰੇਨਿੰਗ ਦੋਨੋਂ ਪਾਸਿਓਂ ਹੀ ਗਲਤ ਜੇ, ਪਰ ਕੌਣ ਸਿਖਾਏ ਕਿ ਕਿਸ ਢੰਗ ਨਾਲ ਤੁਰਨਾ ਜੇ। ਤੇ ਉਹਨਾਂ ਮਾਪਿਆਂ ਨਾਲ ਕਿੱਥੋਂ ਗੱਲ ਕਰੀਏ ਜਿਹੜੇ ਆਪਣੇ ਕੰਮਾਂ ਵਿੱਚ ਰੁੱਝੇ, ਉਹ ਕਹਿ ਦਿੰਦੇ ਨੇ ਸਾਡੇ ਕੋਲ ਤਾਂ ਵਕਤ ਹੀ ਨਹੀਂ, ਅਸੀਂ ਤਾਂ ਦੇਖ ਹੀ ਨਹੀਂ ਸਕਦੇ। ਤੇ ਫਿਰ ਬਾਅਦ ਵਿੱਚ ਜਦੋਂ ਬੱਚਾ ਵਿਗੜਿਆ ਹੋਇਆ ਬਣ ਕੇ ਇਸ ਤਰ੍ਹਾਂ ਮੋੜ ਬਣ ਕੇ ਖੜਾ ਹੋ ਜਾਂਦਾ, ਫਿਰ ਸਾਰਾ ਨੁਕਸ ਉਦੋਂ ਸ਼ੁਰੂ ਕਰ ਦਿੰਦੇ ਨੇ ਹੁਣ ਅਸੀਂ ਮਾਰ ਕੁੱਟ ਕੇ। ਮੈਂ ਤਾਂ ਕਹਿ ਰਹੀ ਹਾਂ ਤੁਸੀਂ ਜਦੋਂ ਬਣ ਚੁੱਕਾ ਦਰਖਤ ਉਹਨੂੰ ਕਰਕੇ ਦੇਖੋ ਟੇਢਾ, ਉਹ ਟੁੱਟੇਗਾ। ਐਗਜ਼ੈਕਟਲੀ ਉਹੀ ਕਰ ਰਹੇ ਹਾਂ ਵੀ ਜਦੋਂ ਹੁਣ ਉਹਦਾ ਕਿਰਦਾਰ ਵਿਗੜ ਗਿਆ, ਖਤਮ ਹੋ ਗਿਆ, ਹੁਣ ਅਸੀਂ ਕਹਿੰਦੇ ਇਹਨੂੰ ਅਸੀਂ ਮਰੋੜ ਕੇ ਸਿੱਧਾ ਕਰ ਲਾਂਗੇ, ਉਦੋਂ ਨਹੀਂ ਹੋਣਾ। ਇਸ ਸ਼ੁਰੂਆਤੀ ਦੌਰ ਤੋਂ ਹੀ ਸਾਨੂੰ ਟ੍ਰੇਨ ਆਪਣੇ ਆਪ ਨੂੰ ਕਰਨਾ ਪੈਣਾ, ਮਾਪਿਆਂ ਨੂੰ ਟ੍ਰੇਨ ਦੇਣਾ ਪੈਣਾ ਕਿ ਭਾਈ ਤੁਸੀਂ ਇਹ ਅੱਗੋਂ ਜਾ ਕੇ ਇੰਜ ਬੱਚੇ ਨੂੰ ਪਾਲਣਾ।